Punjab ਦੇ ਵਿੱਚ ਹੜ੍ਹਾਂ ਦਾ ਖਤਰਾ ਸਤਾਉਣ ਲੱਗ ਗਿਆ। ਦਰਅਸਲ ਲਗਾਤਾਰ ਵੱਡੇ ਡੈਮਾਂ ਤੋਂ ਜੋ ਹੈ ਪਾਣੀ ਛੱਡਿਆ ਜਾ ਰਿਹਾ, ਜਿਸ ਕਰਕੇ ਦਰਿਆ ਜੋ ਹੈ ਨੱਕੋ ਨੱਕ ਪਾਣੀ ਦੇ ਨਾਲ ਭਰਦੇ ਹੋਏ ਨਜ਼ਰ ਆ ਰਹੇ ਨੇ। ਆਲੇ ਦੁਆਲੇ ਦੇ ਲੋਕਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ, ਪਿੰਡ ਵਾਸੀਆਂ ਨੂੰ ਅਲਰਟ ਤੇ ਰੱਖਿਆ ਗਿਆ ਜੋ ਕਿ ਦਰਿਆ ਦੇ ਕੰਢੇ ਵਸ ਰਹੇ ਨੇ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਤਲੁਜ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਤਿਹੱਤਰ ਹਜ਼ਾਰ ਕਿਊਸਿਕ ਦੇ ਕਰੀਬ ਜੋ ਹੈ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਜਿਹੜੇ ਨਾਲ ਲੱਗਦੇ ਦਰਿਆਵੀ ਦੇ ਪਿੰਡ ਹਨ ਉੱਥੇ ਹੁਣ ਜੋ ਹੈ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਬੰਨ ਬਣਾਏ ਜਾ ਰਹੇ ਨੇ ਤਾਂ ਜੋ ਪਿੰਡਾਂ ਅਤੇ ਖੇਤਾਂ ਦੇ ਵਿੱਚ ਪਾਣੀ ਨਾ ਵੜ ਸਕੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਤੋੜਿਆਂ ਦੇ ਵਿੱਚ ਜੋ ਹੈ ਮਿੱਟੀ ਭਰ ਕੇ ਬੰਨ ਲਗਾਏ ਜਾ ਰਹੇ ਨੇ ਤਾਂ ਜੋ ਪਾਣੀ ਜੋ ਹੈ ਖੇਤਾਂ ਦੇ ਵਿੱਚ ਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਨਾ ਵੜ ਸਕੇ। ਤਾਂ ਅਜਿਹੀਆਂ ਵੱਖ-ਵੱਖ ਤਸਵੀਰਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆਈਆਂ ਨੇ ਜਿੱਥੇ ਹੜ੍ਹ ਵਰਗੇ ਹਾਲਾਤ ਹੋ ਗਏ ਨੇ, ਕਈ ਪਿੰਡਾਂ ਨੂੰ ਤਾਂ ਖਾਲੀ ਕਰਵਾਉਣਾ ਪਿਆ ਹੈ। ਤਾਂ ਅਜਿਹੇ ਦੇ ਵਿੱਚ ਇਹਤਿਆਤ ਵਰਤਣ ਦੀ ਪ੍ਰਸ਼ਾਸਨ ਨੇ ਵੀ ਗੱਲ ਆਖੀ ਹੈ। ਮੌਕੇ ਤੇ ਮੇਰੇ ਸਹਿਯੋਗੀ ਕਪਿਲ ਗਿੱਲ ਪੂਰੀ ਜਾਣਕਾਰੀ ਦੇ ਰਹੇ ਨੇ। ਲੋਕਾਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਪਹੁੰਚ ਚੁੱਕੇ ਹਾਂ ਸਭਰਾ ਦੇ ਨਜ਼ਦੀਕ ਜਿਹੜੇ ਪਿੰਡ ਪੈਂਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਹੈ। ਤਰਾਨਵੇਂ ਹਜ਼ਾਰ ਕਿਊਸਕ ਪਾਣੀ ਜਿਹੜਾ ਕੱਲ੍ਹ ਛੱਡਿਆ ਗਿਆ ਤੇ ਅੱਜ ਨੱਬੇ ਹਜ਼ਾਰ ਦੇ ਕਰੀਬ ਹੈ। ਤਾਂ ਕਿਸਾਨਾਂ ਦੀ ਜਿਹੜੀ ਜਾਨ ਮੁੱਠੀ ਦੇ ਵਿੱਚ ਆਈ ਪਈ ਹੈ। ਆਏ ਸਾਲ ਹੀ ਕਿਸਾਨਾਂ ਦੀ ਫਸਲ ਜਿਹੜੀ ਤਬਾਹ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਝ ਕੁ ਜਿਹੜੀ ਫਸਲ ਜਿਹੜੀ ਪੱਕੀ ਹੋਈ ਹੈ ਤੇ ਕਿਸਾਨਾਂ ਦਾ ਕਹਿਣਾ ਵੀ ਇੱਥੇ ਵੀ ਪਾਣੀ ਦੀ ਜਿਹੜੀ ਮਾਰ ਵੱਜ ਸਕਦੀ ਹੈ। ਤਾਂ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਕਿਸਾਨਾਂ ਦੀ ਆਏ ਸਾਲ ਹੀ ਜਿਹੜੀ ਤਬਾਹ ਹੋਈ ਤੇ ਸਰਕਾਰਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਜਾਂ ਇਸ ਦਰਿਆ ਦੀ ਜਿਹੜੀ ਖਲਾਈ ਕੀਤੀ ਜਾਵੇ ਤਾਂ ਨਹਿਰੀ ਰੂਪ ਦਿੱਤਾ ਜਾਵੇ, ਕਿਸਾਨਾਂ ਦਾ ਕਹਿਣਾ ਹੈ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਕਿਸਾਨ ਜੁੜੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਜੀ ਬਾਬਾ ਸਾਹਿਬ ਜੀ।
ਹਾਂਜੀ, ਤਾਂ ਕਿੱਦਾਂ ਦੇਖਦੇ ਹੋ ਜਿੱਦਾਂ ਪਾਣੀ ਫੇਰ ਇਸ ਵਾਰ ਜਿਹੜਾ ਪਿੱਛੇ ਹਿਮਾਚਲ ਤੇ ਜਿਹੜੇ ਬਰਸਾਤਾਂ ਹੁੰਦੀਆਂ ਬੱਦਲ ਫਟਦੇ ਨੇ, ਤਾਂ ਪਾਣੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਫੇਰ ਆ
ਜਿਹੜੀ ਹਿਮਾਚਲ ਦੇ ਵਿੱਚ ਜਿਹੜਾ ਬੱਦਲ ਫਟਦਾ, ਹਿਮਾਚਲ ਦਾ ਜਿਹੜਾ ਨੁਕਸਾਨ ਹੁੰਦਾ ਹੁੰਦਾ, ਇਹ ਪੰਜਾਬ ਨੂੰ ਬੜੀ ਹਰ ਸਾਲ ਮਾਰ ਪਾਉਂਦਾ। ਜਦੋਂ ਉੱਥੇ ਬੱਦਲ ਫਟਦੇ ਜਾਂ ਮੀਂਹ ਪੈਂਦਾ, ਉਹ ਸਾਰਾ ਜਿਹੜਾ ਪੰਜਾਬ ਦੇ ਵਿੱਚ ਪਾਣੀ ਆ ਜਾਂਦਾ। ਆਹ ਵੇਖ ਲਓ ਜੀ, ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਆ, ਇਹ ਢਾਹ ਢਾਹ ਕੇ ਥੱਲੇ ਸੁੱਟਣ ਡਿਆ। ਸਾਡਾ ਜੀ ਨਹੀਂ ਕਰਦਾ ਵੀ ਇਹਨੂੰ ਬਰਬਾਦ ਕਰੀਏ, ਹੱਥੀਂ ਬਰਬਾਦ ਕਰ ਰਹੇ ਆ। ਉੱਤੋਂ ਟਰੈਕਟਰ ਲੰਘਾ ਲੰਘਾ ਕੇ ਮਿੱਟੀ ਪੈ ਰਹੀ ਆ। ਢਾਹ ਢਾਹ ਕੇ ਪਿੱਛੇ ਬੜਾ ਇਹ ਦਰਿਆ ਜਿਹੜਾ ਵੱਢ ਕੇ ਇਹਨੂੰ ਲੈ ਆ ਟਾਈਮ ਤੇ ਲੱਖਾਂ ਲੋਕਾਂ ਦੀ ਜਿਹੜੀ ਜ਼ਮੀਨ ਆ ਖਰਾਬ ਕਰ ਦਿੱਤੀ ਆ, ਫਸਲਾਂ ਖਰਾਬ ਕਰਤੀਆਂ, ਡੰਗਰਾਂ ਦਾ ਚਾਰਾ ਖਰਾਬ ਕਰ ਦਿੱਤਾ, ਜਿਹੜੀਆਂ ਮੂੰਗੀਆਂ ਤੇ ਆ ਟਾਈਮ ਤੇ ਕੋਈ ਪੱਲੇ ਨਹੀਂ ਇਹਨੇ ਕੱਖ ਰਹਿਣ ਦੀ, ਅਜੇ ਵੀ ਢਾਹ ਰੁਕਣ ਦਾ ਨਾਂ ਨਹੀਂ ਲੈਂਦੀ। ਸਰਦਾਰ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਬਾਬਾ ਸੁਰ ਸਿੰਘ ਵਾਲੇ, ਮਗਰ ਸੰਗਤਾਂ ਪੂਰੇ ਪੰਜਾਬ ਦੀਆਂ ਇੱਥੇ ਝੁਕੀਆਂ ਹੋਈਆਂ ਵਾ, ਤੇ ਫੇਰ ਵੀ ਜਿਹੜਾ ਇਹ ਪਾਣੀ ਰੁਕਣ ਦਾ ਨਾਂ ਨਹੀਂ ਲੈਂਦਾ। ਅਸੀਂ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਬੇਨਤੀ ਕਰਦੇ ਵੀ ਇਹਦੇ ਕੋਈ ਪੱਕੇ ਉਪਰਾਲੇ ਕੀਤੇ ਜਾਣ। ਜੇ ਅਠਾਸੀ ਤੋਂ ਲਾ ਕੇ ਅੱਜ ਤੱਕ ਜਿਹਨਾਂ ਜ਼ਿਆਦਾ ਖਰਾਬ ਹੋਈਆਂ, ਉਹਨਾਂ ਵਿੱਚ ਦਰਿਆ ਲੰਘਦਾ ਵਾ, ਇਹ ਮਾਲਕੀ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਦਰਿਆ ਵਗਦਾ ਵਾ, ਤੇ ਮਾਲਕਾਂ ਨੂੰ ਨਾ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ, ਨਾ ਕੋਈ ਖਰਾਬਾ ਮਤਲਬ ਟਾਈਮ ਸਿਰ ਤੇ ਨਹੀਂ ਮਿਲਦਾ। ਉਹ ਵੀ ਜਿਹੜਾ ਟਾਈਮ ਸਿਰ ਤੇ ਖਰਾਬਾ ਮਿਲਦਾ, ਉਹ ਲੋਕ ਲੈ ਜਾਂਦੇ ਜਿਹਨਾਂ ਦੀਆਂ ਜ਼ਮੀਨਾਂ ਨਹੀਂ ਖਰਾਬ ਹੁੰਦੀਆਂ। ਮੇ ਸਾਡੀ ਇੱਕ ਨਿੱਜੀ ਸਲਾਹ ਵਾ ਸਰਕਾਰ ਨੂੰ, ਜੇ ਸਿਆਣਾ ਕੰਮ ਕਰੇ ਸਰਕਾਰ, ਤੇ ਇਸ ਟਾਈਮ ਤੇ ਜਿਹੜਾ ਲੋਕਾਂ ਨੂੰ ਖਰਾਬਾ ਦੇਣਾ ਵਾ ਉਹ ਖਾਤੇ ਦੇ ਵਿੱਚ ਨਾ ਪਾਇਆ ਜਾਵੇ, ਉਹ ਜਿਹੜਾ ਵਾ ਚੈੱਕਾਂ ਦੇ ਰਾਹੀਂ ਦਿੱਤਾ ਜਾਵੇ, ਪਿੰਡ ਦੇ ਮੋਹਤਬਰਾਂ ਦੇ ਸਾਹਮਣੇ ਦਿੱਤਾ ਜਾਵੇ ਵੀ ਉਹ ਜਿਹੜਾ ਚੈੱਕ ਵਾ ਉਹਦੇ ਵਿੱਚ ਇਹ ਗੱਲ ਹੋਊਗੀ ਵੀ ਜਿਹੜਾ ਬੰਦਾ ਗਲਤ ਲਊਗਾ ਉਹ ਟਾਈਮ ਤੇ ਉਹਨੂੰ ਜੋ ਵੀ ਜਿਹੜੀ ਜਾਇਦਾਦ ਜਿਹੜੀ ਉੱਥੇ ਨਹੀਂ ਹੈਗੀ। ਉਹ ਜਦੋਂ ਫਿਰ ਪਟਵਾਰੀ ਜਾਂ ਤਹਿਸੀਲਦਾਰ ਆ ਜਾਂ ਡੀਸੀ ਰਲ ਕੇ ਵਾਧ ਘਾਟ ਹੁੰਦੀ ਆ ਤੇ ਸਰਕਾਰ ਜਿਹੜੀ ਖਾਤਿਆਂ 'ਚ ਪੈਸਾ ਪਾਉਂਦੀ ਹੈ, ਖਾਤਿਆਂ 'ਚ ਪੈਸਾ ਨਹੀਂ ਪਾਉਣਾ ਚਾਹੀਦਾ। ਇਹ ਇਹਦੇ ਚੈੱਕ ਦਿੱਤੇ ਜਾਣ, ਪੰਚਾਇਤ ਦੇ ਸਾਹਮਣੇ ਦਿੱਤੇ ਜਾਣ, ਉਹਨੂੰ ਪਤਾ ਹੋਵੇ ਵੀ ਇਹ ਇਹਦੀ ਪੈਲੀ ਹੈਗੀ ਨਹੀਂ ਹੈਗੀ। ਚੈੱਕ ਦੇ ਆਪਣੇ ਜਦੋਂ ਖਾਤੇ 'ਚ ਪੈਸੇ ਪਾਈ ਦੇ ਉਹਦੇ ਚੁੱਪ ਕਰਕੇ ਦੁਬਲੀ ਦੁਬਲੀ ਦੇ ਪਿੰਡ ਤੱਕ ਜਿਹੜੇ ਸਾਡੇ ਘਰ ਬੈਠੇ ਆ ਜਾਂ ਹੋਰ ਜਿਹੜੇ ਢਾਇਆ ਦੇ ਲੋਕ ਬੈਠੇ ਆ ਜਿਨ੍ਹਾਂ ਦੀ ਜ਼ਮੀਨ ਹੀ ਦਰਿਆ ਦੇ ਵਿੱਚ ਨਹੀਂ ਹੈਗੀ, ਕੋਈ ਲੈਣ ਦੇਣ ਨਹੀਂ ਹੈਗਾ ਮਤਲਬ ਹੈਗਾ, ਤੇ ਉੱਥੋਂ ਤੱਕ ਲੋਕ ਖਰਾਬਾ ਜਿਹੜਾ ਪਵਾ ਜਾਂਦੇ ਆ। ਮਾਝੇ ਦੇ ਲੋਕ ਖਰਾਬਾ ਲੈ ਜਾਂਦੇ ਜਿਨ੍ਹਾਂ ਦੇ ਜ਼ਮੀਨ ਦਾ ਕੋਈ ਲੈਣ ਦੇਣ ਹੀ ਇੱਥੇ ਨਹੀਂ ਹੈਗਾ, ਤੇ ਜਿਨ੍ਹਾਂ ਦੀ ਹਜ਼ਾਰਾਂ ਸਾਲ ਤੋਂ ਜ਼ਮੀਨ ਇੱਥੇ ਪਈ ਆ, ਬੇਘਰ ਹੁੰਦੇ ਆ। ਵੇਖੋ ਜੀ ਪੁੱਤਾਂ ਵਾਂਗੂ ਪਾਲੀ ਫਸਲ ਆ ਜਿਹੜੀ ਆ ਬੰਨੋਂ ਪਾਰ ਜਿਹੜੇ ਮੇਰੇ ਭਰਾ ਰਹੇ ਆ, ਪਾਰ ਵੀ ਜਦੋਂ ਪਾਰ ਬੰਨ੍ਹ ਟੁੱਟ ਗਿਆ ਲੋਕਾਂ ਦੇ ਝੋਨੇ ਮਾਰੇ ਗਏ। ਤੇ ਐਤਕੀ ਵੀ ਮਤਲਬ ਇਹ ਢਾਹ ਢਾਹ ਕੇ ਥੱਲੇ ਸੁੱਟਣ ਡਿਆ। ਹਜ਼ਾਰਾਂ ਦੀ ਕਨਾਲ ਦੇ ਵਿੱਚ ਸੰਗਤਾਂ ਲੱਗੀਆਂ ਵਾ। ਸਰਦਾਰ ਲਾਲਜੀਤ ਸਿੰਘ ਭੁੱਲਰ ਵੀ ਪਰਸੋਂ ਆਇਆ, ਜਿੰਨਾ ਉਹਦੇ ਕੋਲ ਉਪਰਾਲਾ ਆਇਆ ਉਹਨਾਂ ਨੇ ਵੀ ਉਪਰਾਲਾ ਕੀਤਾ ਵਾ। ਫਿਰ ਵੀ ਉਹ ਇਹ ਗੱਲ ਆ ਕੇ ਗਿਆ ਵੀ ਜਿੰਨੀ ਜੋਗੇ ਉਹ ਗਾਣਾ ਐਸੀ ਸਰਕਾਰ ਨੂੰ ਅਪੀਲ ਕਰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਿਆ ਵਾਲੇ ਲੋਕ ਤੇ ਬਰਬਾਦ ਹੋਏ ਹੋਏ ਅਸੀਂ, ਸਾਡੀ ਤੇ ਬੇਘਰ ਹੋਏ ਆ। ਜਿਹੜੇ ਮੇਰੇ ਭਰਾ ਬੰਨੋਂ ਪਰਲੇ ਬੰਨੇ ਘਰ ਵਸਦੇ ਉਹ ਵਸਦੇ ਰਹਿਣ, ਪੱਕੇ ਪਰਾਲੇ ਹੋਣ, ਕੰਧਾਂ ਵੱਡੀਆਂ ਕੱਢੀਆਂ ਜਾਣ, ਜਿਨ੍ਹਾਂ ਦੀ ਜ਼ਮੀਨ ਉਹ ਕੰਧਾਂ ਦੇ ਵਿੱਚ ਆਵੇ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਤੇ ਇਹਦੀ ਜਿਹੜੀ ਦਿੱਕਤ ਹਰ ਸਾਲ ਜਿਹੜੀ ਰੋਕੀ ਜਾਵੇ। ਜਿਸ ਤਰ੍ਹਾਂ ਇਹ ਸੰਗਤਾਂ ਕਰਦੀਆਂ ਵਾ ਜੋੜ ਮੇਲੇ ਲਾ ਕੇ ਤੇ ਫੇਰ ਮਿੱਟੀ ਪਾ ਰਿਹਾ ਖਰਚ ਕਰ ਰਹੇ ਨੇ, ਇਹ ਹਰ ਸਾਲ ਦਾ ਸਰਕਾਰ ਦਾ ਵੀ ਖਰਚ ਹੋਊਗਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਖਰਾਬਾ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ ਤੇ ਮੁਆਵਜ਼ਾ ਦੇ ਕੇ ਤੇ ਐ ਵੇਲੇ ਚਾਰਾਂ ਡੰਗਰਾਂ ਦਾ ਭੇਜਿਆ ਜਾਵੇ, ਲੋਕਾਂ ਦਾ ਪੱਕਾ ਡੱਕਾ ਜਿਹੜਾ ਡੁੱਬਾ ਵਾ, ਬੇਘਰ ਜਿਹੜੇ ਲੋਕ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਤੇ ਇੰਨੀ ਬੇਨਤੀ।
Punjab ਦੇ ਵਿੱਚ ਹੜ੍ਹਾਂ ਦਾ ਖਤਰਾ ਸਤਾਉਣ ਲੱਗ ਗਿਆ। ਦਰਅਸਲ ਲਗਾਤਾਰ ਵੱਡੇ ਡੈਮਾਂ ਤੋਂ ਜੋ ਹੈ ਪਾਣੀ ਛੱਡਿਆ ਜਾ ਰਿਹਾ, ਜਿਸ ਕਰਕੇ ਦਰਿਆ ਜੋ ਹੈ ਨੱਕੋ ਨੱਕ ਪਾਣੀ ਦੇ ਨਾਲ ਭਰਦੇ ਹੋਏ ਨਜ਼ਰ ਆ ਰਹੇ ਨੇ। ਆਲੇ ਦੁਆਲੇ ਦੇ ਲੋਕਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਹੈ, ਪਿੰਡ ਵਾਸੀਆਂ ਨੂੰ ਅਲਰਟ ਤੇ ਰੱਖਿਆ ਗਿਆ ਜੋ ਕਿ ਦਰਿਆ ਦੇ ਕੰਢੇ ਵਸ ਰਹੇ ਨੇ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਤਲੁਜ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਤਿਹੱਤਰ ਹਜ਼ਾਰ ਕਿਊਸਿਕ ਦੇ ਕਰੀਬ ਜੋ ਹੈ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਜਿਹੜੇ ਨਾਲ ਲੱਗਦੇ ਦਰਿਆਵੀ ਦੇ ਪਿੰਡ ਹਨ ਉੱਥੇ ਹੁਣ ਜੋ ਹੈ ਹਾਲਾਤ ਕਾਫੀ ਤਣਾਅਪੂਰਨ ਹੋ ਗਏ ਨੇ। ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਬੰਨ ਬਣਾਏ ਜਾ ਰਹੇ ਨੇ ਤਾਂ ਜੋ ਪਿੰਡਾਂ ਅਤੇ ਖੇਤਾਂ ਦੇ ਵਿੱਚ ਪਾਣੀ ਨਾ ਵੜ ਸਕੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਤੋੜਿਆਂ ਦੇ ਵਿੱਚ ਜੋ ਹੈ ਮਿੱਟੀ ਭਰ ਕੇ ਬੰਨ ਲਗਾਏ ਜਾ ਰਹੇ ਨੇ ਤਾਂ ਜੋ ਪਾਣੀ ਜੋ ਹੈ ਖੇਤਾਂ ਦੇ ਵਿੱਚ ਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਨਾ ਵੜ ਸਕੇ। ਤਾਂ ਅਜਿਹੀਆਂ ਵੱਖ-ਵੱਖ ਤਸਵੀਰਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਸਾਹਮਣੇ ਆਈਆਂ ਨੇ ਜਿੱਥੇ ਹੜ੍ਹ ਵਰਗੇ ਹਾਲਾਤ ਹੋ ਗਏ ਨੇ, ਕਈ ਪਿੰਡਾਂ ਨੂੰ ਤਾਂ ਖਾਲੀ ਕਰਵਾਉਣਾ ਪਿਆ ਹੈ। ਤਾਂ ਅਜਿਹੇ ਦੇ ਵਿੱਚ ਇਹਤਿਆਤ ਵਰਤਣ ਦੀ ਪ੍ਰਸ਼ਾਸਨ ਨੇ ਵੀ ਗੱਲ ਆਖੀ ਹੈ। ਮੌਕੇ ਤੇ ਮੇਰੇ ਸਹਿਯੋਗੀ ਕਪਿਲ ਗਿੱਲ ਪੂਰੀ ਜਾਣਕਾਰੀ ਦੇ ਰਹੇ ਨੇ, ਲੋਕਾਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਹਾਂ।
ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਪਹੁੰਚ ਚੁੱਕੇ ਆ ਸਭਰਾ ਦੇ ਨਜ਼ਦੀਕ ਜਿਹੜੇ ਪਿੰਡ ਪੈਂਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਹੈ। ਚੁਰਾਨਵੇਂ ਹਜ਼ਾਰ ਕਿਊਸਕ ਪਾਣੀ ਜਿਹੜਾ ਕੱਲ੍ਹ ਛੱਡਿਆ ਗਿਆ ਤਾਂ ਅੱਜ ਨੱਬੇ ਹਜ਼ਾਰ ਦੇ ਕਰੀਬ ਹੈ। ਤਾਂ ਕਿਸਾਨਾਂ ਦੀ ਜਿਹੜੀ ਜਾਨ ਮੁੱਠੀ ਦੇ ਵਿੱਚ ਆਈ ਪਈ ਹੈ, ਆਏ ਸਾਲ ਹੀ ਕਿਸਾਨਾਂ ਦੀ ਫਸਲ ਜਿਹੜੀ ਤਬਾਹ ਹੋ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਝ ਕੁ ਜਿਹੜੀ ਫਸਲ ਜਿਹੜੀ ਪੱਕੀ ਹੋਈ ਹੈ ਤੇ ਕਿਸਾਨਾਂ ਦਾ ਕਹਿਣਾ ਵੀ ਇੱਥੇ ਵੀ ਪਾਣੀ ਦੀ ਜਿਹੜੀ ਮਾਰ ਵੱਜ ਸਕਦੀ ਹੈ। ਤਾਂ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਕਿਸਾਨਾਂ ਦੀ ਆਏ ਸਾਲ ਹੀ ਜਿਹੜੀ ਤਬਾਹ ਹੋ ਜਾਂਦੀ ਹੈ। ਸਰਕਾਰਾਂ ਤੇ ਇਲਜ਼ਾਮ ਲਗਾਏ ਜਾਂਦੇ ਨੇ ਜਾਂ ਇਸ ਦਰਿਆ ਦੀ ਜਿਹੜੀ ਖਲਾਈ ਕੀਤੀ ਜਾਵੇ ਤਾਂ ਨਹਿਰੀ ਰੂਪ ਦਿੱਤਾ ਜਾਵੇ, ਕਿਸਾਨਾਂ ਦਾ ਕਹਿਣਾ ਹੈ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਕਿਸਾਨ ਜੁੜੇ ਹਨ ਜੀ। ਕੀ ਨਾਂ ਜੀ ਤੁਹਾਡਾ?
ਕਹਿੰਦਾ ਜੀ ਬਾਬਾ ਸਾਹਿਬ ਜੀ।
ਹਾਂਜੀ, ਤਾਂ ਕਿੱਦਾਂ ਵੇਖਦੇ ਹੋ ਜਿੱਦਾਂ ਪਾਣੀ ਫੇਰ ਇਸ ਵਾਰ ਜਿਹੜਾ ਪਿੱਛੇ ਹਿਮਾਚਲ ਤੇ ਜਿਹੜੇ ਬਰਸਾਤਾਂ ਹੁੰਦੀਆਂ ਬੱਦਲ ਫਟਦੇ ਨੇ, ਤਾਂ ਪਾਣੀ ਜਿਹੜਾ ਬਹੁਤ ਜ਼ਿਆਦਾ ਜਿੱਦਾਂ ਫੇਰ ਆ
ਜਿਹੜੀ ਹਿਮਾਚਲ ਦੇ ਵਿੱਚ ਜਿਹੜਾ ਬੱਦਲ ਫਟਦਾ, ਹਿਮਾਚਲ ਦਾ ਜਿਹੜਾ ਨੁਕਸਾਨ ਹੁੰਦਾ ਹੁੰਦਾ, ਇਹ ਪੰਜਾਬ ਨੂੰ ਬੜੀ ਹਰ ਸਾਲ ਮਾਰ ਪਾਉਂਦਾ। ਜਦੋਂ ਉੱਥੇ ਬੱਦਲ ਫਟਦੇ ਜਾਂ ਮੀਂਹ ਪੈਂਦਾ, ਉਹ ਸਾਰਾ ਜਿਹੜਾ ਪੰਜਾਬ ਦੇ ਵਿੱਚ ਪਾਣੀ ਆ ਜਾਂਦਾ। ਆਹ ਵੇਖ ਲਓ ਜੀ, ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਆ, ਇਹ ਢਾਹ ਢਾਹ ਕੇ ਥੱਲੇ ਸੁੱਟਣ ਦਿਆ। ਸਾਡਾ ਜੀ ਨਹੀਂ ਕਰਦਾ ਵੀ ਇਹਨੂੰ ਬਰਬਾਦ ਕਰੀਏ, ਹੱਥੀਂ ਬਰਬਾਦ ਕਰ ਰਹੇ ਆ। ਉੱਤੋਂ ਟਰੈਕਟਰ ਲੰਘਾ ਲੰਘਾ ਕੇ ਮਿੱਟੀ ਪੈ ਜਾਂਦੀ ਆ। ਢਾਹ ਢਾਹ ਕੇ ਪਿੱਛੇ ਬੜਾ ਇਹ ਦਰਿਆ ਜਿਹੜਾ ਵੱਢ ਕੇ ਇਹਨੂੰ ਲੈ ਆ ਟਾਈਮ ਤੇ ਲੱਖਾਂ ਲੋਕਾਂ ਦੀ ਜਿਹੜੀ ਜ਼ਮੀਨ ਆ ਖਰਾਬ ਕਰ ਦਿੱਤੀ ਆ, ਫਸਲਾਂ ਖਰਾਬ ਕਰਤੀਆਂ, ਡੰਗਰਾਂ ਦਾ ਚਾਰਾ ਖਰਾਬ ਕਰ ਦਿੱਤਾ, ਜਿਹੜੀਆਂ ਮੂੰਗੀਆਂ ਤੇ ਇਹ ਟਾਈਮ ਤੇ ਕੋਈ ਪੱਲੇ ਨਹੀਂ ਇਹਨੇ ਕੱਖ ਰਹਿਣ ਦੀ, ਅਜੇ ਵੀ ਢਾਹ ਰੁਕਣ ਦਾ ਨਾਂ ਨਹੀਂ ਲੈਂਦੀ। ਸਰਦਾਰ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੁਰ ਸਿੰਘ ਵਾਲੇ ਮਗਰ ਸੰਗਤਾਂ ਪੂਰੇ ਪੰਜਾਬ ਦੀਆਂ ਇੱਥੇ ਝੁਕੀਆਂ ਹੋਈਆਂ ਵਾ, ਤੇ ਫੇਰ ਵੀ ਜਿਹੜਾ ਇਹ ਪਾਣੀ ਰੁਕਣ ਦਾ ਨਾਂ ਨਹੀਂ ਲੈਂਦਾ। ਅਸੀਂ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਬੇਨਤੀ ਕਰਦੇ ਵੀ ਇਹਦੇ ਕੋਈ ਪੱਕੇ ਉਪਰਾਲੇ ਕੀਤੇ ਜਾਣ। ਜੇ ਅਠਾਸੀ ਤੋਂ ਲਾ ਕੇ ਅੱਜ ਤੱਕ ਜਿਹਨਾਂ ਦੀ ਜ਼ਿਆਦਾ ਖਰਾਬ ਹੋਈਆਂ, ਉਹਨਾਂ ਵਿੱਚ ਦਰਿਆ ਲੰਘਦਾ ਵਾ, ਇਹ ਮਾਲਕੀ ਜ਼ਮੀਨਾਂ ਜਿਨ੍ਹਾਂ ਦੇ ਵਿੱਚ ਦਰਿਆ ਵਗਦਾ ਵਾ, ਤੇ ਮਾਲਕਾਂ ਨੂੰ ਨਾ ਉਹਨਾਂ ਨੂੰ ਕੋਈ ਸਰਕਾਰੀ ਨੌਕਰੀ, ਨਾ ਕੋਈ ਖਰਾਬਾ ਮਤਲਬ ਟਾਈਮ ਸਿਰ ਤੇ ਨਹੀਂ ਮਿਲਦਾ। ਉਹ ਵੀ ਜਿਹੜਾ ਟਾਈਮ ਸਿਰ ਤੇ ਖਰਾਬਾ ਮਿਲਦਾ, ਉਹ ਲੋਕ ਲੈ ਜਾਂਦੇ ਜਿਹਨਾਂ ਦੀਆਂ ਜ਼ਮੀਨਾਂ ਨਹੀਂ ਖਰਾਬ ਹੁੰਦੀਆਂ। ਮੇ ਸਾਡੀ ਇੱਕ ਨਿੱਜੀ ਸਲਾਹ ਵਾ ਸਰਕਾਰ ਨੂੰ, ਜੇ ਸਿਆਣਾ ਕੰਮ ਕਰੇ ਸਰਕਾਰ ਤੇ ਇਸ ਟਾਈਮ ਤੇ ਜਿਹੜਾ ਲੋਕਾਂ ਨੂੰ ਖਰਾਬਾ ਦੇਣਾ ਵਾ ਉਹ ਖਾਤੇ ਦੇ ਵਿੱਚ ਨਾ ਪਾਇਆ ਜਾਵੇ, ਉਹ ਜਿਹੜਾ ਵਾ ਚੈੱਕਾਂ ਦੇ ਰਾਹੀਂ ਦਿੱਤਾ ਜਾਵੇ, ਪਿੰਡ ਦੇ ਮੋਹਤਬਾਰਾਂ ਦੇ ਸਾਹਮਣੇ ਦਿੱਤਾ ਜਾਵੇ ਵੀ ਉਹ ਜਿਹੜਾ ਚੈੱਕ ਵਾ ਉਹਦੇ ਵਿੱਚ ਇਹ ਗੱਲ ਹੋਊਗੀ ਵੀ ਜਿਹੜਾ ਬੰਦਾ ਗਲਤ ਲਊਗਾ ਉਹ ਟਾਈਮ ਤੇ ਉਹਨੂੰ ਲੋਕ ਆਖਣਗੇ ਵੀ ਇਹਦੀ ਜਾਇਦਾਦ ਜਿਹੜੀ ਉੱਥੇ ਨਹੀਂ ਹੈਗੀ। ਉਹ ਜਦੋਂ ਫਿਰ ਪਟਵਾਰੀ ਜਾਂ ਤਹਿਸੀਲਦਾਰ ਜਾਂ ਡੀਸੀ ਰਲ ਕੇ ਵਾਧ ਘਾਟ ਹੁੰਦੀ ਆ ਤੇ ਸਰਕਾਰ ਜਿਹੜੀ ਖਾਤਿਆਂ 'ਚ ਪੈਸਾ ਪਾਉਂਦੀ ਹੈ, ਖਾਤਿਆਂ 'ਚ ਪੈਸਾ ਨਹੀਂ ਪਾਉਣਾ ਚਾਹੀਦਾ। ਇਹ ਇਹਦੇ ਚੈੱਕ ਦਿੱਤੇ ਜਾਣ, ਪੰਚਾਇਤ ਦੇ ਸਾਹਮਣੇ ਦਿੱਤੇ ਜਾਣ, ਉਹਨੂੰ ਪਤਾ ਹੋਵੇ ਵੀ ਇਹ ਇਹਦੀ ਪੈਲੀ ਹੈਗੀ ਨਹੀਂ ਹੈਗੀ। ਚੈੱਕ ਦੇ ਆਪਣੇ ਜਦੋਂ ਖਾਤੇ 'ਚ ਪੈਸੇ ਪਾਈ ਦੇ ਉਹਦੇ ਚੁੱਪ ਕਰਕੇ ਦੁਬਲੀ ਦੁਬਲੀ ਦੇ ਪਿੰਡ ਤੱਕ ਜਿਹੜੇ ਸਾਡੇ ਘਰ ਬੈਠੇ ਆ ਜਾਂ ਹੋਰ ਜਿਹੜੇ ਢਾਇਆ ਦੇ ਲੋਕ ਬੈਠੇ ਆ ਜਿਨ੍ਹਾਂ ਦੀ ਜ਼ਮੀਨ ਹੀ ਦਰਿਆ ਦੇ ਵਿੱਚ ਨਹੀਂ ਹੈਗੀ, ਕੋਈ ਲੈਣ ਦੇਣ ਨਹੀਂ ਹੈਗਾ ਮਤਲਬ ਹੈਗਾ, ਤੇ ਉੱਥੋਂ ਤੱਕ ਲੋਕ ਖਰਾਬਾ ਜਿਹੜਾ ਪਵਾ ਜਾਂਦੇ ਆ। ਮਾਝੇ ਦੇ ਲੋਕ ਖਰਾਬਾ ਲੈ ਜਾਂਦੇ ਜਿਨ੍ਹਾਂ ਦੇ ਜ਼ਮੀਨ ਦਾ ਕੋਈ ਲੈਣ ਦੇਣ ਹੀ ਇੱਥੇ ਨਹੀਂ ਹੈਗਾ, ਤੇ ਜਿਨ੍ਹਾਂ ਦੀ ਹਜ਼ਾਰਾਂ ਸਾਲ ਤੋਂ ਜ਼ਮੀਨ ਇੱਥੇ ਪਈ ਆ, ਬੇਘਰ ਹੁੰਦੇ ਆ। ਵੇਖੋ ਜੀ, ਪੁੱਤਾਂ ਵਾਂਗੂ ਪਾਲੀ ਫਸਲ ਆ ਜਿਹੜੀ ਆ ਬੰਨੋਂ ਪਾਰ ਜਿਹੜੇ ਮੇਰੇ ਭਰਾ ਰਹੇ ਆ, ਪਾਰ ਵੀ ਜਦੋਂ ਪਾਰ ਬੰਨ ਟੁੱਟ ਗਿਆ ਲੋਕਾਂ ਦੇ ਝੋਨੇ ਮਾਰੇ ਗਏ।
ਤੇ ਐਤਕੀ ਵੀ ਮਤਲਬ ਇਹ ਢਾਹ ਢਾਹ ਕੇ ਥੱਲੇ ਸੁੱਟਣ ਡਿਆ। ਹਜ਼ਾਰਾਂ ਦੀ ਕਨਾਲ ਦੇ ਵਿੱਚ ਸੰਗਤਾਂ ਲੱਗੀਆਂ ਵਾ। ਸਰਦਾਰ ਲਾਲਜੀਤ ਸਿੰਘ ਭੁੱਲਰ ਵੀ ਪਰਸੋਂ ਆਇਆ, ਜਿੰਨਾ ਉਹਦੇ ਕੋਲ ਉਪਰਾਲਾ ਆਇਆ, ਉਹਨਾਂ ਨੇ ਵੀ ਉਪਰਾਲਾ ਕੀਤਾ ਵਾ। ਫਿਰ ਵੀ ਉਹ ਇਹ ਗੱਲ ਆ ਕੇ ਗਿਆ ਵੀ ਜਿੰਨੀ ਜੋ ਕਿ ਉਹ ਗਾਣਾ ਐਸੀ ਸਰਕਾਰ ਨੂੰ ਅਪੀਲ ਕਰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਿਆ ਵਾਲੇ ਲੋਕ ਤੇ ਬਰਬਾਦ ਹੋਏ ਹੋਏ, ਅਸੀਂ ਸਾਡੀ ਤੇ ਬੇਘਰ ਹੋਏ ਆ। ਜਿਹੜੇ ਮੇਰੇ ਭਰਾ ਬੰਨੋਂ ਪਰਲੇ ਬੰਨੇ ਘਰ ਵਸਦੇ, ਉਹ ਵਸਦੇ ਰਹਿਣ, ਪੱਕੇ ਪਰਾਲੇ ਹੋਣ, ਕੰਧਾਂ ਵੱਡੀਆਂ ਕੱਢੀਆਂ ਜਾਣ, ਜਿਨ੍ਹਾਂ ਦੀ ਜ਼ਮੀਨ ਉਹ ਕੰਧਾਂ ਦੇ ਵਿੱਚ ਆਵੇ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਤੇ ਇਹਦੀ ਜਿਹੜੀ ਦਿੱਕਤ ਹਰ ਸਾਲ ਜਿਹੜੀ ਰੋਕੀ ਜਾਵੇ। ਜਿਸ ਤਰ੍ਹਾਂ ਇਹ ਸੰਗਤਾਂ ਕਰਦੀਆਂ ਵਾ, ਜੋੜ ਮੇਲੇ ਲਾ ਕੇ ਤੇ ਫੇਰ ਮਿੱਟੀ ਪਾ ਰਿਹਾ, ਖਰਚ ਕਰ ਰਹੇ ਨੇ, ਇਹ ਹਰ ਸਾਲ ਦਾ ਸਰਕਾਰ ਦਾ ਵੀ ਖਰਚ ਹੋ ਜੇ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿਹੜਾ ਖਰਾਬਾ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਦਿੱਤਾ ਜਾਵੇ ਤੇ ਮੁਆਵਜ਼ਾ ਦੇ ਕੇ ਤੇ ਐ ਵੇਲੇ ਚਾਰਾਂ ਡੰਗਰਾਂ ਦਾ ਭੇਜਿਆ ਜਾਵੇ, ਲੋਕਾਂ ਦਾ ਪੱਕਾ ਡੱਕਾ ਜਿਹੜਾ ਡੁੱਬਾ ਵਾ, ਬੇਘਰ ਜਿਹੜੇ ਲੋਕ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ ਤੇ ਇੰਨੀ ਬੇਨਤੀ।